ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ ਚੌਹਾਨ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਇਆ ਤੁਹਾਡੇ ਲਈ ਟੋਪ ਮੂਰਾ ਨਸਲ ਦੀ ਦੂਸਰੇ ਸੂਏ ਝੋਟੀ ਸੇਲ ਹੈ ਜੀ। ਸੱਤ ਦਿਨ ਬਾਕੀ ਹੈ ਜੇ ਸੂਣ ਦੇ। ਪਹਿਲੇ ਸੂਏ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਦਿੱਤਾ ਹੋਇਆ। ਮਿਲਕ ਰਿਕਾਰਡ ਬਾਰਾਂ ਤੋਂ ਤੇਰਾਂ ਲੀਟਰ ਦਾ। ਜੋ ਸੀਮਨ ਇਹਦੇ ਲੱਗਿਆ ਹੋਇਆ ਭੀਮ ਸਿਰਾ ਸੁਲਤਾਨ ਸੱਤ ਸਟਾਰ ਦਾ ਲੱਗਿਆ ਹੋਇਆ ਜੀ। ਕੰਟੈਕਟ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ ਹੈਗਾ, ਨੜਿਨਵੇਂ ਇੱਕ ਚੁਰੰਜਾ ਜ਼ੀਰੋ ਗਿਆਰਾਂ ਪਝੱਤਰ। ਹਾਂਜੀ, ਸੀਮਨ ਭੀਮ ਸਿਰਾ ਸੁਲਤਾਨ ਸੱਤ ਸਟਾਰ ਦਾ ਲੱਗਿਆ ਹੋਇਆ। ਟੌਪ ਮੂਰਾ ਨਸਲ ਦੀ ਝੋਟੀ ਹੈ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦਾ ਜੀ। ਅਗਰ ਤੁਸੀਂ ਵੀ ਆਪਣੀ ਵੀਡੀਓ ਕਿਸੇ ਟਰੈਕਟਰ ਜਾਂ ਖੇਤੀਬਾੜੀ ਸੰਬੰਧ ਸੰਦਾਂ ਜਾਨਵਰ ਦੀ ਪਾਉਣੀ ਚਾਹੁੰਦੇ ਹੋ, ਸਾਡੇ ਉੱਪਰ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜੀ। ਆਉਣ ਵਾਲੀਆਂ ਵੀਡੀਓ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।